ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਕਣਕ ਅਤੇ ਝੋਨੇ ਦੇ ਫਸਲੀ ਚੱਕਰ ਵਿੱਚੋਂ ਕੱਢਣ ਲਈ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਤਹਿਤ ਪੋਲੀ ਫਾਰਮਿੰਗ ਖੇਤੀ ਕਰਵਾਈ ਗਈ ਸੀ, ਪਰ ਇਹ ਖੇਤੀ ਹੁਣ ਕਿਸਾਨਾਂ ਨੂੰ ਰਾਸ ਨਹੀਂ ਆ ਰਹੀ। ਕਣਕ ਅਤੇ ਝੋਨੇ ਦੇ ਫਸਲੀ ਚੱਕਰ ਵਿੱਚੋਂ ਨਿਕਲ ਕੇ ਕੁਝ ਨਵਾਂ ਕਰ ਦਿਖਾਉਣ ਦੇ ਮਕਸਦ ਨਾਲ ਮਾਨਸਾ ਦੇ ਪਿੰਡ ਤਲਵੰਡੀ ਅਕਲੀਆ ਦੇ ਨੌਜਵਾਨ ਕਿਸਾਨ ਸੰਦੀਪ ਸਿੰਘ ਨੇ ਪੋਲੀ ਹਾਊਸ ਲਗਾ ਕੇ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਸੀ। ਇਸ ਉਤਸ਼ਾਹੀ ਕਿਸਾਨ ਨੇ ਆਪਣੀ ਜ਼ਮੀਨ ਗਿਰਵੀ ਰੱਖ ਕੇ ਪੋਲੀ ਹਾਊਸ ਤੇ ਪੰਜਾਹ ਲੱਖ ਰੁਪਏ ਖਰਚੇ, ਪਰ ਪੋਲੀ ਹਾਊਸ ਲਗਾਉਣ ਵਾਲੀ ਕੰਪਨੀ ਵੱਲੋਂ ਫੁੱਲਾਂ ਦੀ ਵਧੀਆ ਪੈਦਾਵਾਰ ਹੋਣ ਦਾ ਲਿਖਤੀ ਵਿਸ਼ਵਾਸ ਦਿਵਾਉਣ ਦੇ ਬਾਵਜੂਦ ਪੈਦਾਵਾਰ ਨਾ ਹੋਣ ਕਾਰਨ ਸੰਦੀਪ ਸਿੰਘ ਖੁਦ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ ਹੈ। ਸੰਦੀਪ ਸਿੰਘ ਨੇ ਦੱਸਿਆ ਕਿ ਪੋਲੀ ਹਾਊਸ ਲਗਾਉਣ ਵਾਲੀ ਕੰਪਨੀ ਅਤੇ ਬਾਗਬਾਨੀ ਵਿਭਾਗ ਵੱਲੋਂ ਪੈਦਾਵਾਰ ਅਤੇ ਮੰਡੀਕਰਨ ਵਿੱਚ ਸਹਿਯੋਗ ਨਾ ਦੇਣ ਕਾਰਨ ਉਹ ਆਪਣੇ ਇਸ ਫਾਰਮ ਦੀ ਖੇਤੀ ਤੇ ਟਰੈਕਟਰ ਚਲਾ ਕੇ ਇਸ ਨੂੰ ਨਸ਼ਟ ਕਰਨ ਲਈ ਮਜਬੂਰ ਹੋਇਆ ਹੈ।
ਸਰਕਾਰ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਪਹਿਲਾਂ ਉਤਸ਼ਾਹਿਤ ਕੀਤਾ ਗਿਆ ਵੀ ਅਸੀਂ ਨਵੀਂ ਤਕਨੀਕ ਦੇ ਨਾਲ ਖੇਤੀ ਸ਼ੁਰੂ ਕਰੀਏ, ਅਤੇ ਸਾਨੂੰ ਸਰਕਾਰ ਦੀ ਸਕੀਮ ਰਾਸ਼ਟਰੀ ਕ੍ਰਿਸ਼ੀ ਵਿਕਾ ਵਿਕਾਸ ਯੋਜਨਾ ਦੇ ਅਧੀਨ ਕੰਮ ਮੈਂ ਸ਼ੁਰੂ ਕੀਤਾ ਫੁੱਲਾਂ ਦੀ ਖੇਤੀ ਦਾ, ਪੋਲੀ ਹਾਊਸ ਲਗਾ ਕੇ ਪੂਰਾ, ਜਿਹਦੇ ਵਿੱਚ ਕਿ ਅਠਤਾਲੀ ਲੱਖ ਦਾ ਲੋਨ ਅਤੇ ਦਸ ਲੱਖ ਰੁਪਇਆ ਕੈਸ਼ ਦਿੱਤਾ ਮੈਂ। ਪਰ ਸਰਕਾਰ ਨੂੰ ਵਿਭਾਗ ਬੰਨੀਓ ਮਤਲਬ ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਕਿਸੇ ਨੂੰ ਕੋਈ ਜਾਣਕਾਰੀ ਨਹੀਂ ਇਸ ਬਾਰੇ, ਬੁਨਿਆਦੀ ਢਾਂਚੇ ਬਾਰੇ। ਜਿਹੜੇ ਲੋਕਲ ਵਿਭਾਗ ਦੇ ਅਧਿਕਾਰੀ ਹੈ, ਉਹਨਾਂ ਨੂੰ ਇਸ ਬਾਰੇ ਕੁਛ ਵੀ ਨਹੀਂ ਪਤਾ, ਪੋਲੀ ਹਾਊਸ ਦੇ ਵਿੱਚ ਕਿਵੇਂ ਖੇਤੀ ਕਰਨੀ ਹੈ, ਕੀ ਕਰਵਾਉਣਾ, ਕੋਈ ਮਾਰਕੀਟਿੰਗ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਤੋਂ ਦੁਖੀ ਹੋ ਕੇ ਮੈਨੂੰ ਅੱਜ ਫੁੱਲਾਂ ਦੀ ਖੇਤੀ ਵਾਹੁਣੀ ਪੈ ਪੈ ਗਈ ਹੈ। ਅਤੇ ਇਸ ਲਈ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਵੀ ਅਸੀਂ ਜਿਵੇਂ ਆਪਦੀ ਕਣਕ ਝੋਨਾ ਲਾ ਰਹੇ ਹਾਂ, ਸਾਨੂੰ ਲੋਨ ਦਿੱਤਾ ਜਾਵੇ, ਐਵੇਂ ਸਾਨੂੰ ਫਾਂਸੀ ਦੇ ਰੱਸੇ ਨਾ ਵੰਡੇ ਜਾਣ, ਤਾਂ ਕਿ ਅਸੀਂ ਲੋਨ ਦੇ ਥੱਲੇ ਆ ਚੁੱਕੇ ਹਾਂ ਹੁਣ ਬਹੁਤ ਜ਼ਿਆਦਾ।
ਬਾਗਬਾਨੀ ਵਿਭਾਗ ਕਿਸਾਨਾਂ ਵੱਲੋਂ ਲਗਵਾਏ ਇਹਨਾਂ ਪੋਲੀ ਹਾਊਸਾਂ ਵਿੱਚ ਆਪਣੀ ਕਿਸੇ ਤਰ੍ਹਾਂ ਦੀ ਭਾਗੀਦਾਰੀ ਤੋਂ ਇਨਕਾਰ ਕਰ ਰਿਹਾ ਹੈ। ਬਾਗਬਾਨੀ ਵਿਭਾਗ ਦੇ ਸਹਾਇਕ ਡਾਇਰੈਕਟਰ ਡਾਕਟਰ ਕਰਨੈਲ ਸਿੰਘ ਨੇ ਦੱਸਿਆ ਕਿ ਕਿਸਾਨਾਂ ਨੇ ਸਿੱਧੇ ਹੀ ਪੋਲੀ ਹਾਊਸ ਲਗਵਾਉਣ ਵਾਲੀ ਕੰਪਨੀ ਤੋਂ ਪੋਲੀ ਹਾਊਸ ਲਗਵਾਏ ਸਨ। ਉਹਨਾਂ ਕਿਹਾ ਕਿ ਵਿਭਾਗ ਦਾ ਇਸ ਵਿੱਚ ਕੋਈ ਰੋਲ ਨਹੀਂ ਹੈ। ਉਹਨਾਂ ਨਾਲ ਇਹ ਵੀ ਕਿਹਾ ਕਿ ਕਿਸਾਨ ਸੰਦੀਪ ਸਿੰਘ ਨੇ ਬੈਂਕ ਤੋਂ ਲੋਨ ਪ੍ਰਾਪਤ ਕਰਕੇ ਉਹਨਾਂ ਕੋਲ ਸਬਸਿਡੀ ਲਈ ਅਪਲਾਈ ਕੀਤਾ ਸੀ।
ਆਰ ਜ਼ਿਲ੍ਹਾ ਮਾਨਸਾ ਦੇ ਵਿੱਚ ਆਰ ਕੇ ਵੀ ਵਾਈ ਸਕੀਮ ਲਾਗੂ ਹੈਗੀ ਹੈ, ਜਿਹਦੇ ਤਹਿਤ ਪ੍ਰੋਟੈਕਟਡ ਕਲਟੀਵੇਸ਼ਨ ਅਧੀਨ ਵਿਭਾਗ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ, ਨਾਲੋਂ ਨਾਲ ਪਲਾਂਟਿੰਗ ਮਟੀਰੀਅਲ ਦੇ ਉੱਤੇ ਵੀ ਵੱਖਰੀ ਸਹਾਇਤਾ ਦਿੱਤੀ ਜਾਂਦੀ ਹੈਗੀ ਹੈ। ਇਸ ਸੰਬੰਧ ਵਿੱਚ ਜਦੋਂ ਵੀ ਫਾਰਮਰ ਸਾਡੇ ਕੋਲ ਆਉਂਦਾ, ਅਸੀਂ ਕਦੇ ਵੀ ਰਿਕਮੈਂਡ ਨਹੀਂ ਕਰਦੇ ਵੀ ਮਾਰਕੀਟ ਡਿਪਾਰਟਮੈਂਟ ਕਰੂਗਾ, ਕਿਉਂਕਿ ਮੰਡੀਕਰਨ ਖੁਦ ਫਾਰਮਰ ਨੇ ਆਪ ਕਰਨਾ ਹੁੰਦਾ ਹੈਗਾ। ਜਿਹੋ ਜਿਹਾ ਉਹ ਮੰਡੀਕਰਨ ਕਰੂਗਾ, ਉਹੋ ਜਿਹਾ ਹੀ ਉਹਨੂੰ ਪ੍ਰੋਫਿਟੇਬਲ ਹੋਊਗਾ ਪ੍ਰੋਜੈਕਟ। ਜੇ ਉਹ ਮੰਡੀਕਰਨ ਪ੍ਰੋਪਰ ਨਹੀਂ ਕਰ ਪਾਊਗਾ ਤਾਂ ਉਹ ਸੌਦਾ ਉਹਦੇ ਆਪਦੇ ਵੱਸ ਹੈ ਘਾਟੇ ਵਾਧੇ ਦਾ।
ਭਾਵੇਂ ਕਿ ਪਹਿਲਾਂ ਪਹਿਲ ਪੋਲੀ ਹਾਊਸ ਖੇਤੀ ਵੱਲ ਕਾਫੀ ਕਿਸਾਨਾਂ ਦਾ ਰੁਝਾਨ ਵੇਖਣ ਨੂੰ ਮਿਲਿਆ ਸੀ, ਪਰ ਸੰਦੀਪ ਸਿੰਘ ਦੀ ਇਹ ਖਬਰ ਸੁਣ ਕੇ ਹੁਣ ਇਸ ਖੇਤੀ ਨੂੰ ਕਰਨ ਵਾਲੇ ਕਿਸਾਨ ਸ਼ੁਰੂਆਤ ਤੋਂ ਪਹਿਲਾਂ ਜ਼ਰੂਰ ਸੋਚਣਗੇ। ਮਾਨਸਾ ਤੋਂ ਸਪੋਕਸਮੈਨ ਟੀਵੀ ਦੇ ਲਈ ਕੁਲਜੀਤ ਸਿੰਘ ਸਿੱਧੂ ਦੀ ਰਿਪੋਰਟ।